Akaar ਦੀ ਪ੍ਰੈਕਟਿਸ ਹੈ ਜਿਹੜੀ ਬਹੁਤ ਇੰਪੋਰਟੈਂਟ ਹੈ। ਕੁਝ ਵਿਦਵਾਨ ਜਿਹੜੇ ਸੰਗੀਤਕਾਰ ਨੇ, ਉਹ ਮੰਨਦੇ ਨੇ ਕਿ ਜਿਹੜਾ Akaar ਹੈ, ਉਹ ਆਤਮਾ ਨਾਲ ਜੁੜਿਆ ਹੋਇਆ। ਕਈ ਵਾਰੀ ਅਸੀਂ ਇਹ ਗੱਲ ਕਰਦੇ ਹਾਂ ਕਿ ਜਦੋਂ ਮੈਂ ਰਿਆਜ਼ ਕਰਦਾ ਜਾਂ ਜਦੋਂ ਮੈਂ ਪਰਫਾਰਮੈਂਸ ਦਿੰਦਾ, ਮੈਂ ਗਾਉਣਾ ਜਾਂ ਗਾਉਣੀ ਆ, ਤਾਂ ਉਦੋਂ ਆਵਾਜ਼ ਹੈ ਜਿਹੜੀ ਉਹ ਆਤਮਾ ਤੋਂ, ਯਾਨੀ ਕਿ ਦਿਲ ਤੋਂ ਨਹੀਂ ਆਉਂਦੀ, ਹੈ ਨਾ, ਧੁਰ ਚੋਂ ਨਹੀਂ ਨਿਕਲਦੀ। ਤੇ ਜਦੋਂ ਧੁਰ ਚੋਂ ਨਹੀਂ ਨਿਕਲਦੀ, ਫਿਰ ਧੁਰ ਤੱਕ ਨਹੀਂ ਪਹੁੰਚਦੀ, ਦਿਲ ਤੱਕ ਨਹੀਂ ਪਹੁੰਚਦੀ। ਸੋ Akaar ਇੰਨਾ ਜ਼ਿਆਦਾ ਇੰਪੋਰਟੈਂਟ ਹੈ। ਜੇ ਤੁਸੀਂ ਫੀਲਿੰਗ ਨਾਲ ਆਪਦੀ ਗਾਇਕੀ ਨੂੰ ਲੋਕਾਂ ਦੇ ਮੂਹਰੇ ਲੈ ਕੇ ਆਉਣਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਗਾਇਕੀ ਦੇ ਵਿੱਚ ਵੀ ਉਹ ਸੋਜ਼, ਉਹ ਫੀਲ ਹੋਵੇ, ਤਾਂ ਤੁਹਾਨੂੰ Akaar ਦੀ ਪ੍ਰੈਕਟਿਸ ਕਰਨੀ ਬਹੁਤ ਜ਼ਰੂਰੀ ਹੈ। Akaar ਦੀ ਪ੍ਰੈਕਟਿਸ ਬਿਲਕੁਲ ਸਿੰਪਲ ਹੈ। ਆਪਾਂ ਬਹੁਤ ਸਾਰੀਆਂ ਸਰਗਮਾਂ ਤੁਹਾਡੇ ਨਾਲ ਆਲਰੇਡੀ ਸਾਂਝੀਆਂ ਕਰ ਚੁੱਕੇ ਹਾਂ, ਤਾਂ ਉਹਨਾਂ ਵਿੱਚੋਂ ਕੋਈ ਵੀ ਆਪਾਂ ਇੱਕ ਦੋ ਸਰਗਮਾਂ ਚੱਕ ਲੈਂਦੇ ਹਾਂ, ਉਹਨਾਂ ਦੇ ਆਪਾਂ Akaar ਦੀ ਪ੍ਰੈਕਟਿਸ ਕਰਦੇ ਹਾਂ। ਪਹਿਲਾਂ ਮੈਂ ਸਰਗਮਾਂ ਤੁਹਾਨੂੰ ਲਾ ਕੇ ਦਿਖਾਉਣਾ। ਜਿਵੇਂ ਤੀਸਰੀ ਸਰਗਮ ਆਪਾਂ ਕੀਤੀ ਸੀ, ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ, ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਹੁਣ ਚੌਥੀ ਸਰਗਮ ਚੱਕ ਲੈਂਦੇ ਹਾਂ ਨਾ। ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ, ਸਾ ਨੀ ਧਾ ਪਾ ਨੀ ਧਾ ਪਾ ਮਾ ਧਾ ਪਾ ਮਾ ਗਾ ਪਾ ਮਾ ਗਾ ਰੇ ਮਾ ਗਾ ਰੇ ਸਾ। ਹੁਣ ਇਸ ਨੂੰ ਆਪਾਂ Akaar ਦੇ ਵਿੱਚ ਕਰਦੇ ਹਾਂ। ਥੋੜਾ ਸਪੀਡ ਤੇ ਹੀ Akaar ਵਧੀਆ ਲੱਗਦਾ ਤੇ ਬਣਦਾ ਵੀ Akaar ਜੋ ਥੋੜਾ ਜਿਹਾ ਤੁਸੀਂ ਸਪੀਡ ਤੇ ਕਰਦੇ ਹੋ ਤਾਂ ਉਹ ਤੁਹਾਨੂੰ ਵਧੀਆ ਫੀਲ ਹੋਣਾ ਸ਼ੁਰੂ ਹੁੰਦਾ। ਕਿਸ ਤਰ੍ਹਾਂ? ਚੌਥਾ। ਥੋੜਾ ਤੇਜ਼। ਹੋ ਸਕਦਾ ਹੈ ਸ਼ੁਰੂਆਤ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਬਣਾਉਟੀ ਐਫਰਟ ਲਾ ਕੇ ਤੁਹਾਨੂੰ Akaar ਜਿਹੜਾ ਉਹ ਇੱਕ ਰੂਪ ਉਹਨੂੰ ਦੇਣਾ ਪਵੇ, ਪਰ ਜਦੋਂ ਤੁਸੀਂ ਇਹਦੀ ਪ੍ਰੈਕਟਿਸ ਕਰਦੇ ਰਹੋਗੇ, ਕਰਦੇ ਰਹੋਗੇ, ਕਰਦੇ ਰਹੋਗੇ, 1 ਮਹੀਨੇ ਵਿੱਚ, 2 ਮਹੀਨਿਆਂ ਵਿੱਚ, 6 ਮਹੀਨਿਆਂ ਵਿੱਚ, ਸਾਲ ਦੇ ਵਿੱਚ ਤੁਸੀਂ ਆਪਣੀ ਆਵਾਜ਼ ਦੇ ਵਿੱਚ ਆਪ ਫਰਕ ਦੇਖੋਗੇ। ਸੰਗੀਤ ਵਿੱਚ ਕਦੇ ਵੀ ਐ ਨਹੀਂ ਹੁੰਦਾਗਾ ਕਿ ਮੈਂ 5 ਮਿੰਟ, 10 ਮਿੰਟ ਮੈਂ ਰਿਆਜ਼ ਕੀਤਾ ਤੇ ਉਹਦਾ ਮੈਨੂੰ ਫਰਕ ਨਾਲ ਦੀ ਨਾਲ ਦਿਖਣਾ ਸ਼ੁਰੂ ਹੋ ਜਾਂਦਾ ਹੈ। ਇਹ ਤਾਂ ਮਹੀਨਿਆਂ ਦੇ ਮਹੀਨੇ, ਸਾਲਾਂ ਦੇ ਸਾਲ। ਤੁਸੀਂ ਕਦੇ ਵੀ ਨਿਰਾਸ਼ ਨਹੀਂ ਹੋਣਾ, ਬਸ ਲੱਗੇ ਰਹਿਣਾ, ਅਭਿਆਸ ਕਰਦੇ ਰਹਿਣਾ। ਜਿੰਨਾ ਰਿਆਜ਼ ਕਰੋਗੇ, ਓਨਾ ਰਾਜ ਕਰੋਗੇ। ਇਹ ਜਿਹੜੀ ਹੈ ਤੁਸੀਂ ਗੱਲ ਪੱਲੇ ਬੰਨ੍ਹ ਕੇ ਰੱਖਣੀ ਹੈ।